All India Anti Terrorist Front Punjab ਦੇ ਜਨਰਲ ਸਕੱਤਰ ਪਵਨ ਸੈਣੀ ਨੇ ਦਿੱਲੀ ਬੰਬ ਧਮਾਕੇ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ। ਨਾਲ ਹੀ ਉਹਨਾਂ ਕਿਹਾ ਕਿ ਪਾਕਿਸਤਾਨ ਨਸ਼ਾ ਤੇ ਹਥਿਆਰ ਭੇਜ ਕੇ ਨੌਜਵਾਨ ਪੀੜ੍ਹੀ ਨੂੰ ਬਰਬਾਦ ਕਰਨਾ ਚਾਹੁੰਦਾ ਹੈ, ਜਿਸ ਵਿਰੁੱਧ ਕੇਂਦਰ ਅਤੇ ਸੂਬਾ ਸਰਕਾਰ ਨੂੰ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਇਸ ਮੌਕੇ ਸ਼ਿਵ ਭੰਡਾਰੀ, ਅਖਿਲ ਭੰਡਾਰੀ, ਸਹਿਜਦੀਪ, ਨਿਖਿਲ ਭੱਲਾ ਵੀ ਮੌਜੂਦ ਸਨ।
Pawan Saini, All India Anti Terrorist Front General Secretary Punjab। ਜੋ ਸਾਡੇ ਪੰਜਾਬ ਦੇ ਵਿੱਚ ਪਾਕਿਸਤਾਨ ਰੋਜ਼ਾਨਾ ਰੋਜ਼ ਹੀ ਡਰੋਨ ਦੇ ਜ਼ਰੀਏ ਹਥਿਆਰ ਭੇਜ ਕੇ, ਹਰ ਰੋਜ਼ ਨਸ਼ਾ ਭੇਜ ਕੇ ਸਾਡੇ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਬਰਬਾਦ ਕਰਨਾ ਚਾਹੁੰਦਾ ਹੈ, ਉੱਥੇ ਹੀ ਅਸੀਂ ਸਾਡੀਆਂ ਸਰਕਾਰਾਂ, ਚਾਹੇ ਸੈਂਟਰ ਦੀ ਸਰਕਾਰ ਹੋਵੇ, ਚਾਹੇ ਪੰਜਾਬ ਦੀ ਸਰਕਾਰ ਹੋਵੇ, ਅਸੀਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਸਾਡੀ ਨੌਜਵਾਨ ਪੀੜ੍ਹੀ ਨੂੰ ਬਚਾਇਆ ਜਾਵੇ। ਉੱਥੇ ਹੀ ਰੋਜ਼ਾਨਾ ਪਾਕਿਸਤਾਨ ਡਰੋਨ ਦੇ ਜ਼ਰੀਏ ਹਥਿਆਰ ਭੇਜ ਕੇ ਔਰ ਨਸ਼ਾ ਭੇਜ ਕੇ ਆਏ ਦਿਨ ਸਾਡੀ ਨੌਜਵਾਨ ਪੀੜ੍ਹੀ ਨੂੰ, ਨੌਜਵਾਨਾਂ ਨੂੰ ਸਾਡੇ ਬੁਖਲਾ ਕੇ ਅੱਤਵਾਦੀ ਦਲਦਲ ਦੇ ਵਿੱਚ ਧਕੇਲਣਾ ਚਾਹੁੰਦਾ ਹੈ। ਔਰ ਅਸੀਂ ਸਰਕਾਰ ਕੋ, ਪੰਜਾਬ ਪੁਲਿਸ ਕੋ, ਪੰਜਾਬ ਦੇ ਡੀਜੀਪੀ ਸਾਹਿਬ ਕੋ ਮੰਗ ਕਰਦੇ ਹਾਂ, ਪਾਕਿਸਤਾਨ ਦੇ ਉੱਤੇ ਪੂਰੀ ਨਿਗਾਹ ਰੱਖਣੀ ਚਾਹੀਦੀ ਹੈ। ਉੱਥੇ ਜੋ ਦਿੱਲੀ ਦੇ ਵਿੱਚ ਬੰਬ ਵਿਸਫੋਟ ਕਰਾਇਆ ਇਹਨਾਂ ਦੇਸ਼ ਧਰੋਹੀ ਤਾਕਤਾਂ ਨੇ, ਉਹਨਾਂ ਤੇ ਅਸੀਂ ਦੇਸ਼ ਦੀਆਂ ਏਜੰਸੀਆਂ ਕੋ ਮੰਗ ਕਰਦੇ ਹਾਂ, ਇਹਨਾਂ ਤੇ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਏ। ਜੈ ਹਿੰਦ, ਜੈ ਭਾਰਤ।